ਨਾਲੇ ਜੇ ਕੋਈ ਵੀਰ ਦੀ ਮਦਦ ਵੀ ਕਰਨਾ ਚਾਹੁੰਦਾ ਵਾ।
ਭਾਜੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ, ਬਸ ਤੁਸੀਂ ਇੱਥੇ ਆ ਕੇ ਤੇ ਵਿਜ਼ਿਟ ਕਰੋ, ਆ ਕੇ ਖਾਓਗੇ, ਜੋ ਵੀ ਪੈਸੇ ਬਚਣਗੇ ਉਹ ਮੇਰੀ ਮਦਦ ਹੀ ਹੈ।
ਬੰਦੇ ਦੀ ਹੱਥ ਨਹੀਂ ਹੱਥ ਨਹੀਂ ਹੈਗਾ, ਫਿਰ ਇੰਨਾ ਕੰਮ ਕਰਨ ਡਿਆ ਜੀ।
ਹਾਂ, ਹੱਥ ਨਹੀਂ ਹੈਗਾ ਇੱਕ ਹੱਥ ਦਾ। ਹਾਂਜੀ, ਇਹ ਤੇ ਗੱਲ ਸਹੀ ਹੈ। ਕੀ ਕਹਿਣਾ ਚਾਹੋਗੇ ਲੋਕਾਂ ਲੋਕਾਂ ਦੇ ਬੱਚਿਆਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਲੋਕਾਂ ਬੱਚਿਆਂ ਨੂੰ ਇਹੀ ਕਹਿੰਦੇ ਆ ਕਿ ਆਪਣੀ ਸ- ਪਰਿਵਾਰ ਜ਼ਿੰਦਗੀ ਨੂੰ ਆਪਣੀ ਆਪ ਬਣਾਓ ਬਸ,
ਅੱਛਾ, ਕਿਸੇ ਦੇ ਮੁਹਤਾਜ ਨਾ ਬਣੋ।
ਮੁਹਤਾਜ ਨਾ ਬਣੋ ਬਸ। ਸਾਡਾ ਵੀਰ ਵੇ- ਵੇਖਿਆ, ਮੈਂ ਪਹਿਲੀ ਵਾਰੀ ਵੇਖਿਆ ਜੀ। ਅੱਜ ਮੈਨੂੰ ਅੱਖਾਂ ਚੋਂ ਅੱਥਰੂ ਆ ਗਏ ਨੇ ਇਹ ਬੰਦੇ ਨੂੰ ਵੇਖ ਕੇ ਹੀ।
ਫਿਰ ਅਸੀਂ ਪਹੁੰਚ ਗਏ ਹਾਂ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਤੇ ਤੁਹਾਨੂੰ ਇੱਕ ਮਿਹਨਤੀ ਵੀਰ ਨਾਲ ਮਿਲਾਉਂਦੇ ਆ। ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਅੱਜ ਉਹ ਵੀਰ ਨਾਲ ਤੁਹਾਨੂੰ ਮਿਲਾਵਾਂਗੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਆਓ ਤੁਹਾਨੂੰ ਮਿਲਾਉਂਦੇ ਆ, ਇੱਕ ਮਿਹਨਤੀ ਵੀਰ ਨਾਲ ਮਿਲਾਉਂਦੇ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੇ ਆਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਾਜੀ ਕੀ ਹਾਲ ਚਾਲ ਜੇ?
ਕਿਰਪਾ ਬਾਬਾ ਜੀ ਦੀ।
ਭਾਜੀ ਤੁਹਾਡੀ ਮਿਹਨਤ ਨੂੰ ਵੇਖ ਕੇ ਤੁਹਾਨੂੰ ਸਲਾਮ ਜੇ।
ਮਿਹਰਬਾਨੀ ਭਾਜੀ, ਇਹ ਉਹ ਮਾਲਕ ਦਾ ਕਰਮ ਹੈ ਜਿਹੜੇ ਕਰਵਾਉਣ ਦੇ ਨੇ।
ਤੇ ਭਾਜੀ ਤੇ ਭਾਜੀ ਇਹ ਕਿਸ ਤਰ੍ਹਾਂ ਬਾਂਹ ਮਤਲਬ ਆਪਣੀ ਇਹ ਕੀ ਕੋਈ ਐਕਸੀਡੈਂਟ ਵਗੈਰਾ ਹੋ ਗਿਆ ਸੀ?
ਇਹ ਭਾਜੀ ਕਰੰਟ ਲੱਗ ਗਿਆ ਸੀ।
ਅੱਛਾ, ਕਰੰਟ ਲੱਗ ਗਿਆ ਸੀ।
ਹਾਂਜੀ, ਪਾਵਰ।
ਤੇ ਭਾਜੀ ਕਿੰਨਾ ਟਾਈਮ ਹੋ ਗਿਆ ਇਸ ਤਰ੍ਹਾਂ ਬਾਂਹ ਜਿਹੜੀ ਤੁਹਾਡੀ ਕੱਟੀ ਹੋਈ ਨੂੰ?
ਉੱਨੀ ਵੀਹ ਸਾਲ ਹੋ ਗਏ ਭਾਜੀ।
ਅੱਛਾ, ਉੱਨੀ ਵੀਹ ਸਾਲ ਹੋ ਗਏ।
ਹਾਂਜੀ।
ਉਦੋਂ ਦੇ ਇਹ ਕੰਮ ਕਰਦੇ ਪਏ ਜੇ ਕਿ ਇਹ ਹੁਣ ਹੀ ਸ਼ੁਰੂ ਕੀਤਾ ਇਹ ਕੰਮ?
ਨਹੀਂ ਭਾਜੀ, ਕਾਫੀ ਕੰਮ ਕੀਤੇ ਆ, ਸਬਜ਼ੀ ਵੀ ਵੇਚੀ ਆ ਚਾਰ ਪੰਜ ਸਾਲ। ਉਸ ਤੋਂ ਬਾਅਦ ਲੱਕ ਨੂੰ ਜ਼ੋਰ ਚਲ ਗਏ, ਉਹਦੇ ਕਰਕੇ ਸਬਜ਼ੀ ਛੱਡ ਕੇ ਤੇ ਸਨੈਕਸ ਦੇ ਕੰਮ ਦੇ ਵਿੱਚ ਪਿਆ।
ਹਾਂਜੀ। ਤੇ ਭਾਜੀ ਇਹ ਕੰਮ ਕਰਨ ਲੱਗਿਆ ਕੋਈ ਪ੍ਰੋਬਲਮ ਨਹੀਂ ਹੁੰਦੀ ਜਿੱਦਾਂ ਇੱਕ ਹੱਥ ਨਾਲ ਅਸੀਂ ਕੰਮ ਇਹ ਕਰਨਾ?
ਨਹੀਂ ਭਾਜੀ, ਹੁਣ ਹੈਬਿਟ ਹੋ ਗਈ ਦੀ ਹੈ। ਬਾਬਾ ਜੀ ਦੀ ਕਿਰਪਾ ਨਾਲ ਹੁਣ ਸਭ।
ਅੱਛਾ, ਠੀਕ ਆ। ਅੱਛਾ ਵੀ ਮਤਲਬ ਕੰਮ ਕਿਸ ਤਰ੍ਹਾਂ ਚੱਲਦਾ ਪਿਆ ਇੱਥੇ?
ਕਿਰਪਾ ਬਾਬਾ ਜੀ ਦੀ।
ਕੰਮ ਵਧੀਆ ਚੱਲਦਾ ਪਿਆ।
ਹਾਂਜੀ।
ਤੇ ਭਾਜੀ ਕਿਹੜੀ ਕਿਹੜੀ ਚੀਜ਼ ਇੱਥੇ ਵੇਚਦੇ ਜੇ?
ਭਾਜੀ ਚੀਜ਼ ਰੋਲ ਜੇ, ਨਿਊਟਰੀ, ਬ੍ਰੈਡ, ਫਰੈਂਚ ਫਰਾਈ, ਸਿੰਪਲ ਪਕੌੜੇ, ਆਲੂ ਟਿੱਕੀ, ਕਚਾਲੂ, ਆਲੂ ਰੋਲ, ਚਾਂਪ, ਇਹ ਉਹ ਗਾਰਲਿਕ ਬ੍ਰੈਡ ਤੇ ਨਾਲ ਸਪਰਿੰਗ ਰੋਲ।
ਹਾਂਜੀ। ਠੀਕ ਆ। ਠੀਕ ਆ। ਠੀਕ ਆ। ਤੇ ਭਾਜੀ ਇਹ ਕਿੰਨਾ ਟਾਈਮ?
ਸਮੋਸੇ ਵੀ ਹੈਗੇ।
ਅੱਛਾ, ਸਮੋਸੇ ਵੀ ਵੇਚਦੇ ਪਏ।
ਹਾਂਜੀ, ਸਮੋਸਾ।
ਦੁਬਾਰਾ ਬੋਲਿਓ ਭਾ।
ਤੇ ਭਾਜੀ ਕਿੰਨਾ ਟਾਈਮ ਹੋ ਗਿਆ ਮਤਲਬ ਇਹ ਇਹ ਕਿੰਨੇ ਕਿੰਨੇ ਦੀ ਵੇਚਦੇ ਪਏ ਚੀਜ਼ ਇਹ? ਕਿੰਨੇ ਰੁਪਈਏ, ਵੀਹ ਰੁਪਈਏ, ਤੀਹ ਰੁਪਈਏ ਸਨੈਕਸ ਕਿਸ ਤਰ੍ਹਾਂ ਇਹ?
ਭਾਜੀ ਮੇਰੇ ਕੋਲ ਜ਼ਿਆਦਾਤਰ ਦਸ ਰੁਪਈਏ ਆਈਟਮ ਹੈਗੀ ਆ।
ਹਾਂਜੀ।
ਮੇਰੇ ਕੋਲ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਇਹ ਇੱਕ ਪੱਚੀ ਰੁਪਈਏ ਆ ਚੀਜ਼ ਰੋਲ ਤੇ ਗਾਰਲਿਕ ਬ੍ਰੈਡ ਵੀਹ ਰੁਪਈਏ ਆ।
ਅੱਛਾ ਅੱਛਾ, ਠੀਕ ਆ।
ਬਾਕੀ ਜਿਹੜੇ ਲੂਜ਼ ਪਕੌੜੇ ਹੈਗੇ ਆ ਉਹ ਪੰਜਾਹ ਰੁਪਈਏ ਪਾ ਹੈ।
ਅੱਛਾ, ਮਤਲਬ ਸਸਤੀਆਂ ਚੀਜ਼ਾਂ ਤੇ ਕੋਈ ਵੀ ਆ ਕੇ ਇੱਥੋਂ ਖਾ ਸਕਦਾ ਹਨਾ?
ਹਾਂਜੀ।
ਠੀਕ ਆ।
ਭਾਈ ਸਾਫ ਸੁਥਰੀ ਚੀਜ਼ ਖਾਓ, ਕੋਈ ਮਹਿੰਗੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਮਿਲਾਵਟ ਨਹੀਂ, ਮਾਲਕ ਦੀ ਦਇਆ ਦੇ ਨਾਲ।
ਹਾਂਜੀ। ਜੀ ਤੁਸੀਂ ਦੇਖ ਸਕਦੇ ਹੋ ਜੀ ਵੀਰ ਦੀ ਮਿਹਨਤ ਆ, ਇੱਕ ਹੱਥ ਨਾਲ ਇਹ ਸਾਰਾ ਕੰਮ ਕਰਨਾ ਕੋਈ ਮਾੜੇ ਮੋਟੇ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ। ਉਹ ਆਪਣੇ ਨੌਜਵਾਨ ਪੀੜ੍ਹੀ ਜਿਹੜੀ ਨਹੀਂ ਕੰਮ ਕਰਦੀ ਬਾਹਰ ਭੱਜੀ ਜਾਣ ਡਈ ਆ, ਤੇ ਜਿਹੜੇ ਵਿਹਲੇ ਵੀ ਰਹਿੰਦੇ ਆ ਤਾਂ ਵੀਰ ਤੋਂ ਇੱਕ ਸੀਖ ਜ਼ਰੂਰ ਲੈਣੀ ਚਾਹੀਦੀ ਆ ਉਹਨਾਂ ਨੂੰ। ਇਹ ਜਿਹੜਾ ਕੰਮ ਆ ਵੀਰ ਦਾ ਬਹੁਤ ਵਧੀਆ ਵੀਰ ਆ, ਵੀਰ ਨੂੰ ਸਲਾਮ ਆ। ਅੱਗੇ ਵੀ ਹੌਸਲਾ ਆਪਾਂ ਵੀਰ ਨੂੰ ਦਿੱਤਾ ਵੀ ਬਹੁਤ ਵਧੀਆ ਤੁਸੀਂ ਕੰਮ ਕਰਦੇ ਪਏ ਜੇ। ਨਾਲੇ ਜੇ ਕੋਈ ਵੀਰ ਦੀ ਮਦਦ ਵੀ ਕਰਨਾ ਚਾਹੁੰਦਾ ਵਾ।
ਭਾਜੀ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ, ਬਸ ਤੁਸੀਂ ਇੱਥੇ ਆ ਕੇ ਤੇ ਵਿਜ਼ਿਟ ਕਰੋ, ਆ ਕੇ ਖਾਓਗੇ, ਜੋ ਵੀ ਪੈਸੇ ਬਚਣਗੇ ਉਹ ਮੇਰੀ ਮਦਦ ਹੀ ਹੈ।
ਲੋ ਜੀ, ਤੁਸੀਂ ਦੇਖ ਸਕਦੇ ਹੋ ਜੀ ਭਾਜੀ ਦਾ ਹੌਸਲਾ ਵੇਖੋ ਤੁਸੀਂ ਭਾਈ ਦਾ ਕਿੰਨਾ। ਭਾਜੀ ਕਹਿੰਦੇ ਮੈਨੂੰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਨਹੀਂ ਆ, ਮਦਦ ਮੈਨੂੰ ਬਸ ਆਂਦੇ ਉਹ ਚਾਹੀਦੀ ਆ ਵੀ ਮੇਰੇ ਕੋਲ ਇੱਥੇ ਆਓ, ਖਾਓ ਪੀਓ ਤੇ ਬਸ ਉਹ ਜਿਹੜੇ ਮੈਨੂੰ ਪੈਸੇ ਬਚਣਗੇ ਉਹ ਮੇਰੀ ਮਦਦ ਹੀ ਆ, ਠੀਕ ਹੈ ਨਾ। ਤੇ ਇਸ ਤਰ੍ਹਾਂ ਦੇ ਜਿਹੜੇ ਲੋਕ ਆ ਉਹ ਘੱਟ ਹੀ ਵੇਖਣ ਨੂੰ ਮਿਲਦੇ ਆ ਦੁਨੀਆ ਤੇ। ਤੇ ਵੀਰ ਕੋਲ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ ਤੇ ਇਹਨਾਂ ਕੋਲ ਜਿਹੜਾ ਸਨੈਕਸ ਜ਼ਰੂਰ ਖਾ ਕੇ ਜਾਓ। ਭਾਜੀ, ਇਹਦੇ ਲੋਕੇਸ਼ਨ ਕੀ ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤੇ?
ਭਾਈ ਨਾਈਆਂ ਵਾਲਾ ਮੋੜ, ਇਸਲਾਮਾਬਾਦ ਰੋਡ, ਨੇੜੇ ਸ਼ਰਮਾ ਚੱਕੀ, ਲੱਕੜਾਂ ਦਾ ਟਾਲ।
ਠੀਕ ਆ ਭਾਜੀ। ਤੇ ਭਾਈ ਛੁੱਟੀ ਵਗੈਰਾ ਤੇ ਨਹੀਂ ਹੁੰਦੀ ਕਿਸੇ ਦਿਨ?
ਭਾਜੀ ਕੈਟਰਿੰਗ ਵਗੈਰਾ ਦਾ ਵੀ ਕੰਮ ਹੈਗਾ, ਜਿੱਦਣ ਆਰਡਰ ਆਇਆ ਹੋਵੇ ਉਦਣ ਛੁੱਟੀ ਹੁੰਦੀ।
ਤੁਸੀਂ ਦੇਖ ਸਕਦੇ ਹੋ ਜੀ, ਵੀਰ ਜੀ ਇੱਕੋ ਹੱਥ ਨਾਲ ਆਪਣਾ ਇਹ ਕੰਮ ਕਰਦੇ ਪਏ ਨੇ ਤੇ ਵੀਰ ਦੀ ਜਿਹੜੀ ਮਿਹਨਤ ਆ ਬਹੁਤ ਜ਼ਿਆਦਾ ਮਿਹਨਤ ਆ। ਇੱਕ ਹੱਥ ਨਾਲ ਕੰਮ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਤੇ ਵੀਰ ਜੀ ਦੀ ਇੱਕ ਬਾਜੂ ਹੋਣ ਦੇ ਨਾ ਹੋਣ ਦੇ ਬਾਵਜੂਦ ਵੀ ਵੀਰ ਜੀ ਆਪਣਾ ਇਹ ਕੰਮ ਇੱਥੇ ਕਰਦੇ ਪਏ ਨੇ, ਮਿਹਨਤ ਕਰਦੇ ਪਏ ਨੇ, ਤੁਸੀਂ ਦੇਖ ਸਕਦੇ ਹੋ ਜੀ ਸਾਹਮਣੇ।
ਸੁਨੀਲ।